ਤੇ ਖਾਸ ਕਰ ਪ੍ਰੈਸ ਵਾਲਿਆਂ ਦਾ, ਭਾਵੇਂ ਉਹ ਪ੍ਰਿੰਟ ਮੀਡੀਆ, ਚਾਹੇ ਉਹ ਸੋਸ਼ਲ ਹੈ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ ਕਿ ਤੁਸੀਂ ਯਾਰ ਸਮਾਂ ਕੱਢਿਆ ਤੇ ਜਿਹੜਾ ਅੱਜ ਭਗਵੰਤ ਮਾਨ ਜੀ ਗੁਰਦਾਸਪੁਰ ਦੇ ਲੋਕਾਂ ਨੂੰ ਇੱਕ ਪਹਿਲ ਕਦਮੀ, ਇੱਕ ਚੰਗੀ ਖੁਸ਼ਖਬਰੀ ਦੇਣ ਜਾ ਰਹੇ ਨੇ, ਉਹਦੇ ਲਈ ਤੁਸੀਂ ਅੱਜ ਉਚੇਚੇ ਤੌਰ ਤੇ ਆਏ ਹੋ। ਤੁਹਾਡਾ ਇੱਕ ਵਾਰੀ ਫੇਰ ਧੰਨਵਾਦ। ਦੂਜਾ, ਮੇਰੇ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਔਰ ਆਫਿਸ ਬੇਅਰਰ, ਵਲੰਟੀਅਰ ਸਾਹਿਬਾਨ, ਸਾਡੇ ਸੰਗਠਨ ਦੇ ਇੰਚਾਰਜ ਸਕੱਤਰ ਸਾਹਿਬ, ਸਾਰੇ ਹੀ ਸਤਿਕਾਰਤ ਸ਼ਖਸੀਅਤਾਂ ਸ਼ਖਸੀਅਤਾਂ ਕਾਉਂਸਲਰ, ਉਹਨਾਂ ਦਾ ਸਾਰਿਆਂ ਦੇ ਇੱਥੇ ਆਉਣ ਦੇ ਉੱਪਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੇ ਜੀ ਆਇਆਂ ਨੂੰ। ਔਰ ਮੇਰੇ ਇਲਾਕਾ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਮਸਕਾਰ। ਅੱਜ ਗੁਰਦਾਸਪੁਰ ਦੇ ਇਤਿਹਾਸ ਦੇ ਵਿੱਚ ਇੱਕ ਖੁਸ਼ੀ ਦਾ ਮੁਕਾਮ ਹੈ। ਆਪਾਂ ਸਾਰੇ ਜਾਣਦੇ ਆ ਕਿ ਜਦੋਂ ਤੋਂ ਭਗਵੰਤ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਆ, ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਵਿਕਾਸ ਦੀ ਗੱਡੀ ਬਹੁਤ ਤੇਜ਼ੀ ਦੇ ਨਾਲ ਚੱਲਦੀ ਨਜ਼ਰ ਆ ਰਹੀ ਆ। ਗੁਰਦਾਸਪੁਰ ਦੇ ਵਿਕਾਸ ਦੀ ਗੱਲ ਕਰੀਏ, ਭਾਵੇਂ ਉਹ ਪੁਰਾਣੇ ਹਸਪਤਾਲ ਨੂੰ ਚਾਲੂ ਕਰਨ ਵਾਲੀ ਗੱਲ ਹੋਵੇ, ਭਾਵੇਂ ਖੱਬੇ ਪਾਸੇ ਗੰਦਾ ਨਾਲਾ ਚੱਲਦਾ ਸੀਗਾ ਉਹਨੂੰ ਪੱਕੀ ਕਰਨ ਦੀ ਗੱਲ ਆਵੇ, ਜਾਂ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਵੱਖਰੀ ਵੱਖਰੀ ਸਹੂਲਤਾਂ ਦੇਣ ਦੀ ਗੱਲ ਆਵੇ, ਜਾਂ ਸਕੂਲਾਂ ਨੂੰ ਅਪਗ੍ਰੇਡ ਕਰਨ ਦੀ, ਵਧੀਆ ਇਨਫਰਾਸਟ੍ਰਕਚਰ ਦੇਣ ਦੀ ਗੱਲ ਆਵੇ, ਉਹ ਸਾਰੀਆਂ ਚੀਜ਼ਾਂ ਪਿਛਲੇ ਸਾਲਾਂ ਦੇ ਵਿੱਚ ਲਗਾਤਾਰ ਗੁਰਦਾਸਪੁਰ ਦੇ ਵਿੱਚ ਹੁੰਦੀਆਂ ਨਜ਼ਰ ਆ ਰਹੀਆਂ ਨੇ। ਅੱਜ ਅਸੀਂ ਉਚੇਚੇ ਤੌਰ ਤੇ ਇਸ ਕਰਕੇ ਇਕੱਠੇ ਹੋਏ ਆ। ਤੁਸੀਂ ਨਜ਼ਰ ਮਾਰੋ, ਮੈਂ ਪ੍ਰੈਸ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਇੱਧਰਲੇ ਪਾਸੇ ਆਪਣੇ ਕੈਮਰੇ ਘੁਮਾਓ। ਆਹ ਦੇਖੋ, ਦਰਖਤ ਹੈਗੇ ਨੇ ਔਰ ਦਰਖਤਾਂ ਦੇ ਵਿੱਚੋਂ ਤਾਰਾਂ ਜਾ ਰਹੀਆਂ ਨੇ, ਤੁਸੀਂ ਲਗਾਤਾਰ ਦੇਖ ਰਹੇ ਹੋ। ਔਰ ਇਹ ਤਾਰਾਂ ਜਿਸ ਵਕਤ ਦਰਖਤਾਂ ਦੇ ਵਿੱਚੋਂ ਜਾਂਦੀਆਂ ਨੇ ਤੇ ਹਨੇਰੀ ਆਉਂਦੀ ਆ, ਝੱਖੜ ਆਉਂਦਾ, ਤੇ ਉਸ ਵਕਤ ਫੇਰ ਜਿਹੜੀ ਲਾਈਟ ਆ ਉਹ ਬੰਦ ਹੋ ਜਾਂਦੀ ਸੀ। ਸੋ ਹੁਣ ਮਾਨਯੋਗ ਮੁੱਖ ਮੰਤਰੀ ਜੀ ਭਗਵੰਤ ਮਾਨ ਜੀ, ਜਿਹੜੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਨੇ ਔਰ ਹਿੰਦੁਸਤਾਨ ਨੂੰ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਦੇਣ ਵਾਲਾ ਉਹ ਮਸੀਹਾ ਅਰਵਿੰਦ ਕੇਜਰੀਵਾਲ, ਜਿਹਦੀ ਕਿਰਪਾ ਦੇ ਨਾਲ ਗੁਰਦਾਸਪੁਰ ਦੀ ਬਿਜਲੀ ਸੈਕਟਰ ਨੂੰ ਠੀਕ ਕਰਨ ਵਾਸਤੇ, ਗੁਰਦਾਸਪੁਰ ਦੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਸਬ ਡਿਵੀਜ਼ਨ ਗੁਰਦਾਸਪੁਰ ਵਿੱਚ ਦਸ ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਆ ਉਹ ਅੱਜ ਸ਼ੁਰੂ ਕੀਤਾ, ਜਿਹਦੇ ਵਿੱਚੋਂ ਸੱਤ ਕਰੋੜ ਰੁਪਈਆ ਸ਼ਹਿਰ ਦੇ ਵਿੱਚ ਲੱਗੂਗਾ ਔਰ ਬਾਕੀ ਤਿੰਨ ਕਰੋੜ ਰੁਪਈਆ ਸਾਰੀ ਸਬ ਡਿਵੀਜ਼ਨ ਗੁਰਦਾਸਪੁਰ ਦੇ ਵਿੱਚ ਲੱਗੂਗਾ। ਮੇਰੇ ਨਾਲ ਬਿਜਲੀ ਮਹਿਕਮੇ ਦੇ ਆਫੀਸਰ ਸਾਹਿਬਾਨ ਵੀ ਅੱਜ ਇੱਥੇ ਆਏ ਨੇ। ਸੋ ਮੈਂ ਗੁਰਦਾਸਪੁਰ ਇਲਾਕਾ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਵਕਤ ਹਨੇਰੀ ਆਉਂਦੀ ਸੀ ਤੇ ਆਪਾਂ ਉਸ ਵਕਤ ਲਾਈਟ ਬੰਦ ਹੋ ਜਾਂਦੀ ਸੀ, ਸਾਨੂੰ ਮੁਸ਼ਕਲਾਂ ਆਉਂਦੀਆਂ ਸੀ, ਘਰਾਂ ਦੇ ਵਿੱਚ ਦਿੱਕਤ ਆਉਂਦੀ ਸੀ। ਅੱਜ ਉਸ ਨੂੰ ਦੂਰ ਕਰਨ ਵਾਸਤੇ ਤਕਰੀਬਨ ਬੱਤੀ ਕਿਲੋਮੀਟਰ ਜਿਹੜੀਆਂ ਇਹ ਤਾਰਾਂ ਦਰਖਤਾਂ ਦੇ ਵਿੱਚੋਂ ਨਿਕਲਦੀਆਂ ਨੇ, ਉਹਨੂੰ ਰਿਪਲੇਸ ਕੀਤਾ ਜਾਏਗਾ ਔਰ ਉਹਦੀ ਥਾਂ ਕੇਬਲ ਪਾਈ ਜਾਊਗੀ ਤਾਂ ਕਿ ਮੀਂਹ ਝੱਖੜ ਦੇ ਵਿੱਚ ਜਿਹੜੀ ਲਾਈਟ ਆ ਉਹ ਬੰਦ ਨਾ ਹੋਵੇ। ਇਸ ਤੋਂ ਇਲਾਵਾ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਸਾਡੇ ਬਹੁਤ ਸਾਰੇ ਨਵੇਂ ਘਰ ਬਣ ਗਏ, ਬਾਹਰ ਪਿੰਡਾਂ ਚੋਂ ਆ ਕੇ ਲੋਕਾਂ ਨੇ ਗੁਰਦਾਸਪੁਰ ਰਿਹਾਇਸ਼ ਕਰ ਲਈ ਔਰ ਬਿਜਲੀ ਦੀ ਖਪਤ ਜਿਹੜੀ ਆ ਉਹ ਵੱਧ ਗਈ। ਉਹਦੇ ਵਾਸਤੇ ਅਸੀਂ ਪ੍ਰਪੋਜ਼ ਕਰ ਰਹੇ ਆ ਕਿ ਤਕਰੀਬਨ ਅਠਾਈ ਤੋਂ ਵੱਧ ਨਵੇਂ ਟਰਾਂਸਫਾਰਮਰ ਜਿਹੜੇ ਨੇ ਉਹ ਗੁਰਦਾਸਪੁਰ ਸ਼ਹਿਰ ਦੇ ਵਿੱਚ ਲਾਏ ਜਾਣਗੇ। ਮੈਂ ਬੇਨਤੀ ਕਰੂੰਗਾ ਕਿ ਅਠਾਈਆਂ ਦਾ ਪ੍ਰੋਵੀਜ਼ਨ ਹੈ, ਪਰ ਗੁਰਦਾਸਪੁਰ ਦੇ ਲੋਕ ਸਾਡੇ ਮੀਡੀਆ ਰਾਹੀਂ ਜਾਂ ਮੇਰੇ ਲਾਈਵ ਹੋਣ ਨਾਲ ਸੁਣ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਜਿਸ ਮੁਹੱਲੇ ਉਹਨਾਂ ਨੂੰ ਮਹਿਸੂਸ ਕਰਦੇ ਨੇ ਕਿ ਸਾਡੇ ਲੋਡ ਜਿਹੜਾ ਉਹ ਜ਼ਿਆਦਾ ਹੋ ਗਿਆ, ਨਵਾਂ ਟਰਾਂਸਫਾਰਮਰ ਦੀ ਲੋੜ ਆ, ਉਹ ਸਾਡੇ ਨਾਲ ਹੁਣੇ ਸੰਪਰਕ ਕਰਨ। ਇਸੇ ਪ੍ਰੋਜੈਕਟ ਦੇ ਵਿੱਚ ਉਹਨਾਂ ਦੇ ਮੁਹੱਲਿਆਂ ਦੇ ਵਿੱਚ ਵੀ ਨਵੇਂ ਟਰਾਂਸਫਾਰਮਰ ਜਿਹੜੇ ਨੇ ਉਹ ਲਾ ਦਿੱਤੇ ਜਾਣਗੇ।
ਸਾਡੇ ਪ੍ਰੇਮ ਨਗਰ।
ਪ੍ਰੇਮ ਨਗਰ ਵੀ ਲੱਗੂਗਾ, ਸਾਰੀ ਥਾਂ ਲੱਗਣਗੇ। ਆਹ ਤੁਸੀਂ ਵੇਖ ਲਓ, ਮੇਰੇ ਕੋਲ ਬਹੁਤ ਵੱਡੀ ਲਿਸਟ ਹੈਗੀ ਆ ਜਿਹਦੇ 'ਚ ਨਵੇਂ ਟਰਾਂਸਫਾਰਮਰ ਲੱਗਣ ਜਾ ਰਹੇ ਨੇ, ਜਿਹਦੇ ਵਿੱਚ ਗੁਰਦੁਆਰਾ ਕਲਗੀਧਰ ਵਾਲਾ, ਪ੍ਰੇਮ ਨਗਰ ਪਹਿਲਾਂ ਹੀ ਹਰਦੋਚੰਨੀ ਰੋਡ ਸੁਗਰੀਵ ਜੀ, ਸਾਡਾ ਕੁੱਕੂ ਦਾ ਢਾਬਾ ਵਾ, ਸੇਠੀ ਫੋਟੋ ਵਾਲਾ, ਕਾਰਪੋਰੇਟ ਬੈਂਕ ਆ, ਨਾਰਮਲ ਸਕੂਲ ਆ, ਥਾਣਾ ਸਦਰ ਹਰਦੋਚੰਨੀ ਆ, ਬਾਜਵਾ ਡੇਅਰੀ ਆ, ਆਟਾ ਚੱਕੀ ਆ, ਭਾਗੋ ਵਾਲੀ ਆ, ਹਾਊਸ ਹਰਦੋਚੰਨੀ ਰੋਡ ਆ। ਇਹਦੀ ਕਹਿਣ ਤੋਂ ਭਾਵ ਵੀ ਆ ਇੱਕ ਲੰਬੀ ਲਿਸਟ ਤੁਸੀਂ ਵੇਖ ਰਹੇ ਹੋ ਜਿੱਥੇ ਟਰਾਂਸਫਾਰਮਰ ਜਿਹੜੇ ਨੇ ਉਹ ਨਵੇਂ ਲੱਗਣੇ ਨੇ। ਇਸ ਤੋਂ ਇਲਾਵਾ ਵੀ ਜੇ ਗੁਰਦਾਸਪੁਰ ਦੇ ਲੋਕਾਂ ਨੂੰ ਕਿਸੇ ਮੁਹੱਲੇ ਦੇ ਵਿੱਚ ਉਹਨਾਂ ਨੂੰ ਲੱਗਦਾ ਵੀ ਸਾਡੀ ਵੋਲਟੇਜ ਘੱਟ ਆ, ਪਾਵਰ ਜ਼ਿਆਦਾ ਵੱਧ ਗਈ ਆ, ਸਾਨੂੰ ਸੰਪਰਕ ਕਰੋ। ਸਾਡੇ ਬਿਜਲੀ ਮਹਿਕਮੇ ਦੇ ਅਫਸਰ ਸਾਹਿਬਾਨ ਬੜੇ ਕੰਪੀਟੈਂਟ ਤੇ ਬਹੁਤ ਵਧੀਆ ਸ਼ਖਸੀਅਤਾਂ ਨੇ। ਮਾਸਟਰ ਸ਼ਸ਼ੀ ਜੀ, ਆਪਣੇ ਏਰੀਏ 'ਚ ਵੀ ਵੇਖੋ, ਜੇ ਕੋਈ ਰਹਿੰਦਾ ਤੇ ਉਹ ਦੱਸੋ ਤਾਂ ਕਿ ਉੱਥੇ ਲਾਇਆ ਜਾਵੇ। ਇਸ ਤੋਂ ਇਲਾਵਾ ਜਿਹੜੇ ਸਾਡੇ ਕੁਝ ਟਰਾਂਸਫਾਰਮਰਸ ਐਸੇ ਨੇ ਜਿਹੜਾ ਦੇ ਕਪੈਸਿਟੀ ਜਿਹੜੀ ਆ ਉਹ ਘਟ ਗਈ ਆ, ਲੋਡ ਜ਼ਿਆਦਾ ਵੱਧ ਗਿਆ, ਸੋ ਉਹਨਾਂ ਨੂੰ ਵੀ ਅਪਗ੍ਰੇਡ ਜਿਹੜਾ ਉਹ ਕੀਤਾ ਜਾ ਰਿਹਾ। ਔਰ ਜਿਹੜੇ ਛੋਟੇ ਟਰਾਂਸਫਾਰਮਰਸ ਨੇ ਉਹਨਾਂ ਨੂੰ ਤਕਰੀਬਨ ਪੰਦਰਾਂ ਟਰਾਂਸਫਾਰਮਰ ਐਸੇ ਨੇ ਜਿਨ੍ਹਾਂ ਨੂੰ ਜਿਹਨਾਂ ਦੀ ਕਪੈਸਿਟੀ ਜਿਹੜੀ ਆ ਵਧਾ ਕੇ ਵੱਡੀ ਕੀਤੀ ਜਾਊਗੀ। ਸੋ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਆਹ ਇੱਕ ਇਨਕਲਾਬੀ ਕਦਮ ਬਿਜਲੀ ਸੈਕਟਰ ਦੇ ਵਿੱਚ ਕੀਤਾ ਜਾ ਰਿਹਾ ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਇੰਨਾ ਵੱਡਾ ਪ੍ਰੋਜੈਕਟ ਔਰ ਤਕਰੀਬਨ ਜਿਹੜੇ ਸਾਡੇ ਕੰਡਕਟਰ ਔਰ ਤਾਰਾਂ ਜਿਹੜੀਆਂ ਨੇ ਬਦਲੀਆਂ ਜਾਣੀਆਂ ਨੇ, ਕਿਉਂਕਿ ਕਈ ਥਾਂ ਕੰਡਕਟਰ ਪੈਣੇ ਨੇ। ਜਿਸ ਵਕਤ ਟਰਾਂਸਫਾਰਮਰ ਦੀ ਕਪੈਸਿਟੀ ਵਧੂਗੀ ਤੇ ਤਾਰਾਂ ਵੀ ਬਦਲੀਆਂ ਜਾਣਗੀਆਂ, ਕਿਉਂਕਿ ਪਹਿਲੇ ਟਰਾਂਸਫਾਰਮਰ ਦੀਆਂ ਤਾਰਾਂ ਛੋਟੀਆਂ ਸਨ ਔਰ ਜਿਸ ਵਕਤ ਉਹਨਾਂ ਨੂੰ ਅਪਗ੍ਰੇਡ ਕਰੋਗੇ ਤੇ ਉਹ ਤਾਰਾਂ ਜਿਹੜੀਆਂ ਨੇ ਮੋਟੀਆਂ ਪਾਈਆਂ ਜਾਣਗੀਆਂ। ਉਹ ਤਕਰੀਬਨ ਛੱਤੀ ਕਿਲੋਮੀਟਰ ਸਾਰੀ ਸਬ ਡਿਵੀਜ਼ਨ ਦੇ ਵਿੱਚ ਉਹ ਤਾਰਾਂ ਪੈਣਗੀਆਂ। ਸੋ ਮੇਰੇ ਕਹਿਣ ਤੋਂ ਭਾਵ ਕਿ ਅੱਜ ਬਿਜਲੀ ਸੈਕਟਰ ਵਿੱਚ ਗੁਰਦਾਸਪੁਰ ਵਾਸੀਆਂ ਨੂੰ ਬਹੁਤ ਵੱਡਾ ਤੋਹਫਾ ਜਿਹੜਾ ਉਹ ਮਿਲਣ ਜਾ ਰਿਹਾ। ਔਰ ਮੈਂ ਬਹੁਤ ਵਾਰੀ ਕਿਹਾ ਕਿ ਮੇਰਾ ਸੁਪਨਾ ਨੰਬਰ ਇੱਕ ਹੋਵੇਗਾ ਗੁਰਦਾਸਪੁਰ ਆਪਣਾ।
ਰਮਨ ਰਮਨ ਸਰਦਾਰ ਭਗਵੰਤ ਮਾਨ, ਸਰਦਾਰ ਭਗਵੰਤ ਮਾਨ, ਅਰਵਿੰਦ ਕੇਜਰੀਵਾਲ।
ਇਹ ਆਪਾਂ ਇਹ ਆਪਾਂ ਇਹ ਆਪਣਾ ਇਹ ਇਹ ਆਪਾਂ ਸੁਪਨਾ ਲੈ ਕੇ ਅੱਜ ਚੱਲੇ ਆ। ਔਰ ਗੁਰਦਾਸਪੁਰ ਦਾ ਵਿਕਾਸ, ਮੈਂ ਬੜੀ ਦੇਰ ਤੋਂ ਕਹਿ ਰਿਹਾ ਕਿ ਸਾਡੇ ਲੋਕਾਂ ਦੀ ਰਾਜਨੀਤੀ ਆ। ਦੇਖੋ, ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਆਫਿਸ ਬੇਅਰਰ ਸਾਹਿਬਾਨ, ਸਾਡਾ ਮਕਸਦ ਇੱਕੋ ਹੀ ਆ ਕਿ ਜਿਹੜੀ ਰਾਜਨੀਤੀ ਆ ਉਹ ਇੱਕ ਮਾਧਿਅਮ ਹੈ ਸੇਵਾ ਦਾ ਤੇ ਵਿਕਾਸ ਦਾ। ਅਫਸੋਸ ਨਾਲ ਕਹਿਣਾ ਪੈਂਦਾ ਕਿ ਪਿਛਲੇ ਪੰਜਾਂ ਸਾਲਾਂ 'ਚ ਔਰ ਉਸ ਤੋਂ ਪਹਿਲੇ ਦਸਾਂ ਸਾਲਾਂ ਦੇ ਵਿੱਚ ਜਿਹੜੇ ਰਾਜਨੀਤਿਕ ਲੋਕ ਸੀ, ਉਹਨਾਂ ਨੇ ਸੱਤਾ ਨੂੰ ਆਪਣੇ ਵਿਕਾਸ ਲਈ ਵਰਤਿਆ। ਉਹਨਾਂ ਨੇ ਸੱਤਾ ਦੇ ਵਿੱਚ ਕਾਲੋਨੀ ਦੇ ਵਿੱਚੋਂ ਮੁਨਾਫੇ ਲਏ, ਉਹਨਾਂ ਨੇ ਸੱਤਾ ਦੇ ਵਿੱਚ ਪ੍ਰਾਪਰਟੀਆਂ ਦੇ ਹਿੱਸੇ ਪਾਏ, ਉਹਨਾਂ ਨੇ ਘਰ ਬੈਠੇ ਲੋਕਾਂ ਦੇ ਉੱਪਰ ਪਰਚੇ ਦਰਜ ਕਰਾਏ। ਉਹਨਾਂ ਦੀ ਰਾਜਨੀਤੀ ਆਪਣੇ ਵਿਕਾਸ ਦੀ ਸੀ। ਔਰ ਮੈਂ ਬਹੁਤ ਵਾਰੀ ਕਿਹਾ ਵੀ ਜਿਸ ਵਕਤ ਰਾਜਾ ਵਪਾਰੀ ਹੋ ਜਾਏਗਾ, ਪ੍ਰਜਾ ਕਦੀ ਸੁਖੀ ਨਹੀਂ ਹੋਊਗੀ। ਪਰ ਜਦੋਂ ਦੀ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ, ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸੋਚ ਗੁਰਦਾਸਪੁਰ ਦੇ ਵਿੱਚ ਆਈ ਆ ਔਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਲੋਕਾਂ ਨੂੰ ਸੁੱਖ ਦੇਣਾ, ਲੋਕਾਂ ਦਾ ਵਿਕਾਸ ਕਰਨਾ, ਰਾਜਨੀਤੀ ਨੂੰ ਵਿਕਾਸ ਦਾ ਔਰ ਸੇਵਾ ਦਾ ਮਾਧਿਅਮ ਰੱਖਣਾ। ਸੋ ਅੱਜ ਉਸ ਲੜੀ ਦੇ ਵਿੱਚ ਇੱਕ ਬਹੁਤ ਵੱਡਾ ਇਨਕਲਾਬੀ ਕਦਮ ਜਿਹੜਾ ਬਿਜਲੀ ਦੇ ਵਿੱਚ ਆ, ਤੁਸੀਂ ਨਜ਼ਰ ਮਾਰ ਲਓ, ਆਪ ਦੇਖੋ ਕਰੇਨਾਂ ਲੱਗੀਆਂ ਨੇ। ਪ੍ਰੈਸ ਵਾਲਿਆਂ ਨੂੰ ਮੈਂ ਬੇਨਤੀ ਕਰੂੰਗਾ, ਆਹ ਦੇਖੋ ਖੰਭੇ ਲੱਗੇ ਨੇ। ਔਰ ਮੈਂ ਸਾਡੇ ਠੇਕੇਦਾਰ ਸਾਹਿਬ ਜਿਨ੍ਹਾਂ ਨੂੰ ਇਹ ਕੰਮ ਅਲਾਟ ਹੋਇਆ, ਮੇਰੀ ਬੇਨਤੀ ਹੈ ਜੀ ਕਿ ਇਹਨੂੰ ਕੰਮ ਨੂੰ ਜਲਦੀ ਸ਼ੁਰੂ ਕਰਕੇ ਛੇਤੀ ਮੁਕਾਇਓ ਔਰ ਇਹਨੂੰ ਕਰਨ ਵੇਲੇ ਮੇਰੇ ਲੋਕਾਂ ਨੂੰ ਕੋਈ ਇਨਕਨਵੀਨੀਅੰਸ ਨਾ ਹੋਵੇ, ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਤੁਸੀਂ ਉਹਨਾਂ ਨੂੰ ਕੋਆਪਰੇਟ ਕਰਕੇ ਵਧੀਆ ਤਰੀਕੇ ਨਾਲ ਕਰੋ। ਸਾਡੇ ਅਫਸਰ ਚੰਗੇ ਨੇ, ਇੱਥੋਂ ਦੇ ਮਹਿਕਮਾ ਚੰਗਾ ਤੁਸੀਂ। ਔਰ ਬਿਜਲੀ ਮਹਿਕਮੇ ਵੱਲੋਂ ਤੇ ਮੈਂ ਹਮੇਸ਼ਾ ਹੀ ਕਿਹਾ ਕਿ ਜਿਸ ਵਕਤ ਅਸੀਂ ਬਰਸਾਤ ਹੁੰਦੀ ਆ, ਸਰਦੀ ਹੁੰਦੀ ਆ, ਤੇ ਉਸ ਵਕਤ ਅਸੀਂ ਆਪਣੇ ਘਰਾਂ ਦੇ ਵਿੱਚ ਸੁੱਤੇ ਹੁੰਦੇ ਆ ਔਰ ਬਿਜਲੀ ਦੇ ਮੁਲਾਜ਼ਮ ਆਪਣੀ ਜ਼ਿੰਦਗੀ ਤੇ ਖੇਡ ਕੇ ਖੰਭਿਆਂ ਤੇ ਚੜ੍ਹ ਕੇ ਸਾਨੂੰ ਸੁੱਖ ਦਿੰਦੇ ਨੇ। ਮੈਂ ਬਿਜਲੀ ਮਹਿਕਮੇ ਵਾਲਿਆਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਆਪਣੀ ਜਾਨ ਨੂੰ ਔਖਾ ਕਰਕੇ ਸਾਨੂੰ ਸੁੱਖ ਦੇਣਾ, ਮੈਂ ਸਮਝਦਾ ਵੀ ਇਹਨਾਂ ਦਾ ਵੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਘੱਟ ਹੋਊਗੀ। ਮੇਰੇ ਨਾਲ ਸਰਦਾਰ ਕੁਲਦੀਪ ਸਿੰਘ ਜੀ ਐਗਜ਼ੈਕਟਿਵ ਇੰਜੀਨੀਅਰ ਇੱਥੇ ਮੌਜੂਦ ਨੇ। ਮੈਂ ਐਕਸੀਅਨ ਸਾਹਿਬ ਸਾਰੀ ਗੱਲ ਇਲਾਕਾ ਵਾਸੀਆਂ ਨਾਲ ਸਾਂਝੀ ਕੀਤੀ ਆ। ਸੋ ਮੈਂ ਬੇਨਤੀ ਕਰੂੰਗਾ ਵੀ ਇਸ ਕੰਮ ਨੂੰ ਸੁਚਾਰੂ ਢੰਗ ਨਾਲ ਕਰਿਓ ਜੀ। ਔਰ ਦੂਸਰੀ ਮੇਰੀ ਬੇਨਤੀ ਆ ਵੀ ਕੰਮ ਦੀ ਕੁਆਲਿਟੀ ਦੇ ਵਿੱਚ ਕੋਈ ਫਰਕ ਨਾ ਆਵੇ। ਸਾਨੂੰ ਉਹ ਵੀ ਦਿਨ ਯਾਦ ਨੇ ਜਦੋਂ ਪਿਛਲੇ ਸਾਲਾਂ ਦੇ ਵਿੱਚ ਟਰਾਂਸਫਾਰਮਰ ਲੱਗੇ, ਨਾ ਟਰਾਂਸਫਾਰਮਰ ਚੱਲੇ, ਨਾ ਲੋਕਾਂ ਨੂੰ ਬਿਜਲੀ ਮਿਲੀ। ਉਹ ਟਰਾਂਸਫਾਰਮਰ ਕਿਤੇ ਸੜ ਗਏ, ਕਿਤੇ ਰਹਿ ਗਏ। ਪਰ ਜਦੋਂ ਦੀ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ, ਜਿੱਥੇ ਆਪਾਂ ਤਿੰਨ ਤਿੰਨ ਸੌ ਯੂਨਿਟ ਬਿਜਲੀ ਮਾਫ ਕੀਤੀ ਆ, ਬਿੱਲ ਜ਼ੀਰੋ ਕਿਹਦਾ ਕਿਹਦਾ ਹੁੰਦਾ? ਬਾਹਾਂ ਖੜੀਆਂ ਕਰਕੇ ਦੱਸਿਓ। ਆ ਜ਼ੀਰੋ ਵਾਲੇ ਨੇ। ਔਰ ਇਹ ਪਹਿਲੀ ਵਾਰ ਹੋਇਆ ਕਿ ਬਿਜਲੀ ਦਾ ਜਿਹੜਾ ਬੋਰਡ ਆ, ਅੱਜ ਉਹ ਪ੍ਰੋਫਿਟ ਦੇ ਵਿੱਚ ਜਾ ਰਿਹਾ। ਔਰ ਇਹ ਸਰਕਾਰ ਤੁਹਾਡੀਆਂ ਦੁਆਵਾਂ ਨੇ, ਗੁ- ਪੰਜਾਬ ਦੇ ਲੋਕਾਂ ਦੀਆਂ, ਗੁਰਦਾਸਪੁਰ ਦੇ ਲੋਕਾਂ ਦੀਆਂ, ਕਿ ਭਗਵੰਤ ਮਾਨ ਜੀ ਦੀ ਸਰਕਾਰ ਇਤਿਹਾਸ ਦੇ ਵਿੱਚ ਪਹਿਲੀ ਸਰਕਾਰ ਆ ਜਿੰਨੇ ਕਿਤੇ ਬਿਜਲੀ ਘਰ ਖਰੀਦਿਆ ਹੋਵੇ। ਨਹੀਂ ਤਾਂ ਸਰਕਾਰਾਂ ਸਰਕਾਰੀ ਪ੍ਰਾਪਰਟੀਆਂ, ਬਿਜਲੀ ਘਰ ਵੇਚਦੀਆਂ ਨੇ। ਗੋਇੰਦਵਾਲ ਸਾਹਿਬ ਦਾ।